ਅੱਜ ਛੇ ਤਰੀਕ ਹੈ, ਛੇ ਅੱਜ ਛੇ ਦਸੰਬਰ ਹੈ, ਸ਼ਾਮ ਦੇ ਚਾਰ ਵੱਜ ਰਹੇ ਨੇ, ਤਿੰਨ ਚਾਰ ਵੱਜ ਰਹੇ ਨੇ ਜੀ। ਔਰ ਤਿੰਨ ਦਸੰਬਰ ਨੂੰ ਪੰਜਾਬ ਸਰਕਾਰ ਵੱਲੋਂ ਧਰਨੇ ਦੇ ਉੱਤੇ ਆਏ ਏਡੀਸੀ ਲੁਧਿਆਣਾ ਨੇ ਵਾਅਦਾ ਕੀਤਾ ਸੀਗਾ ਕਿ ਦੋ ਦਿਨਾਂ ਦੇ ਵਿੱਚ ਵਿੱਚ ਬਹਾਦਰ ਕੇ ਸੀਟੀਪੀ ਤੋਂ ਆਉਂਦਾ ਜਿਹੜਾ ਪਾਣੀ ਹੈ ਉਹਦੀ ਉਹਨੂੰ ਬੰਦ ਕਰ ਦਿੱਤਾ ਜਾਏਗਾ, ਕਿਉਂਕਿ ਇਹ ਅਨਡਿਸਪਿਊਟਡ ਹੈ ਕਿ ਇਹ ਇਸ ਪਾਣੀ ਨੂੰ ਪੀਪੀਸੀਬੀ ਨੇ ਰੋਕਿਆ ਹੋਇਆ ਹੈ ਡਿੱਗਣ ਤੋਂ ਬੁੱਢੇ ਦਰਿਆ ਦੇ ਵਿੱਚ। ਪਰ ਵਾਅਦਾ ਖਿਲਾਫੀ ਕੀਤੀ ਹੈ ਪੰਜਾਬ ਸਰਕਾਰ ਨੇ ਕਿ ਪਾਣੀ ਅੱਜ ਵੀ ਡਿੱਗ ਰਿਹਾ। ਉਹ ਦੇਖ ਸਕਦੇ ਹੋ, ਉਹ ਪਾਈਪ ਜਿਹੜਾ ਹੈਗਾ, ਪਾਈਪ ਦੇ ਵਿੱਚੋਂ ਉਹ ਅਜੇ ਵੀ ਪਾਣੀ ਡਿੱਗ ਰਿਹਾ। ਜਸਕੀਰਤ ਜੀ, ਦੱਸੋ ਜੀ।
ਹਾਂਜੀ, ਛੇ ਦਸੰਬਰ ਨੂੰ ਆ ਝੱਗਾਂ ਆ ਰਹੀਆਂ ਜੀ ਬਹਾਦਰ ਕੇ ਦੇ ਟ੍ਰੀਟਮੈਂਟ ਪਲਾਂਟ ਤੋਂ। ਇਹ ਉਹ ਟ੍ਰੀਟਮੈਂਟ ਪਲਾਂਟ ਹੈ ਜਿਹੜਾ ਡਾਈਂਗ ਇੰਡਸਟਰੀ ਦਾ ਪੰਦਰਾਂ ਐਮਐਲਡੀ ਦਾ, ਜਿਹੜੇ ਕਿ ਜਿਹਦੇ ਕੋਲ ਇਹ ਬਹਾਨਾ ਵੀ ਨਹੀਂ ਹੈ ਕਿ ਅਸੀਂ ਸਟੇ ਲੈਣ ਗਏ ਸੀਗੇ ਐਨਜੀਟੀ। ਬਾਕੀਆਂ ਨੇ ਤਾਂ ਇਹ ਬਹਾਨਾ ਮਾਰ ਦਿੱਤਾ, ਜਿਨ੍ਹਾਂ ਨੂੰ ਸਟੇ ਨਹੀਂ ਮਿਲੀ ਹੋਈ ਉਹਨਾਂ ਨੇ ਚਲੋ ਝੂਠ ਮਾਰ ਦਿੱਤਾ, ਐਡਮਿਨਿਸਟ੍ਰੇਸ਼ਨ ਨੇ ਚਲੋ ਝੂਠ ਮੰਨ ਲਿਆ ਕਿਉਂਕਿ ਤੁਹਾਨੂੰ ਪਤਾ ਹੀ ਹੈ ਸਾਰੀਆਂ ਗੱਲਾਂ ਦਾ।
ਕੁੱਤੀ ਚੋਰਾਂ ਨਾਲ ਰਲੀ ਹੋਈ ਆ,
ਹਾਂਜੀ ਹਾਂਜੀ ਤੋ ਪਰ ਆਹ ਜਿਹੜੇ ਹੈਗੇ ਆ ਇਹਨਾਂ ਕੋਲ ਤੇ ਕੋਈ ਸਟੇ ਨਹੀਂ ਹੈ, ਇਹ ਤੇ ਹਾਲੇ ਐਨਜੀਟੀ ਗਏ ਵੀ ਨਹੀਂ ਹੈ।
ਕੋਰਟ ਹੀ ਨਹੀਂ ਗਏ, ਕੋਈ ਕੇਸ ਨਹੀਂ ਕਰਿਆ।
ਸੋ ਇਹਨਾਂ ਨੂੰ ਬਕਾਇਦਾ ਮੌਕਾ ਦਿੱਤਾ ਜਾ ਰਿਹਾ ਕਿ ਭਾਈ ਚਲੇ ਜਾਓ, ਕੁਛ ਤਾਂ ਕਰ ਲਓ, ਨਹੀਂ ਤਾਂ ਆਪਾਂ ਸਾਰੇ ਰੁੜ ਜਾਂਗੇ। ਤੁਹਾਡਾ ਹੁਣ ਇਹੀ ਸਮਝ ਆਉਂਦੀ ਹੈ ਕਿ ਇਹਦਾ ਮਤਲਬ ਹੈ ਕਿ ਸਾਰੀ ਅਫਸਰਸ਼ਾਹੀ ਨੂੰ ਤੇ ਉੱਤੇ ਤੱਕ ਪੋਲੀਟੀਸ਼ੀਅਨ ਨੂੰ ਕੁਛ ਤਾਂ ਲੱਭਦਾ ਹੀ ਹੋਊਗਾ ਜਿਹੜਾ, ਨਹੀਂ ਤਾਂ ਇਲੀਗਲ ਚੱਲੀ ਜਾਵੇ ਤੇ ਕਿਸੇ ਨੂੰ ਫਰਕ ਨਾ ਪਵੇ। ਤੇ ਜੇ ਇੰਨਾ ਮੋਰਚਾ ਆ ਕੇ ਜਦੋਂ ਅਸੀਂ ਕਹਿੰਦੇ ਸੀਗੇ ਕਿ ਲੋਕ ਆਪ ਬੰਦ ਕਰ ਦਿੰਦੇ ਆ ਪੰਜਾਬ ਦੇ, ਸਾਨੂੰ ਦੱਸੋ ਕਿਹੜਾ ਇਲੀਗਲ ਚੱਲਦਾ, ਤੇ ਉਦੋਂ ਕਹਿੰਦੇ ਸੀ ਨਹੀਂ ਨਹੀਂ ਅਸੀਂ ਆਪ ਕਰਾ ਦਿਆਂਗੇ, ਸਾਨੂੰ ਅੜਤਾਲੀ ਘੰਟੇ ਦਾ ਟਾਈਮ ਦੇ ਦਿਓ, ਦੋ ਦਿਨ ਦਾ ਟਾਈਮ ਦੇ ਦਿਓ। ਆਹ ਦੋ ਦਿਨ ਹੁਣ ਨਿਬੜ ਗਏ ਜੀ। ਆਹ ਹੁਣ ਹੈਗਾ, ਤੇ ਹੁਣ ਜਿਨ੍ਹਾਂ ਨੇ ਦੋ ਦਿਨ ਦਿੱਤੇ ਸੀਗੇ ਉਹਨਾਂ ਨੂੰ ਪੁੱਛਿਆ ਜਾਵੇ ਕਿ ਭਾਈ ਹੁਣ ਤੁਸੀਂ ਹੁਣ ਤੁਹਾਡਾ ਕੀ ਬਹਾਨਾ ਹੈ? ਕਿਉਂਕਿ
ਅੱਜ ਤਾਂ ਤੀਜੇ ਦਿਨ ਦੀ ਸ਼ਾਮ ਹੈ ਜੀ, ਅੱਜ ਦਾ ਤੀਜਾ ਦਿਨ ਵੀ ਨਿਕਲ ਗਿਆ।
ਚਲੋ ਉਹ ਤਾਂ ਨਿਕਲਦੇ ਜਾਣੇ ਦਿਨ ਤਾਂ, ਇਹ ਅੱਗੇ ਜਿੱਥੇ ਚਾਲੀ ਸਾਲ ਨਿਕਲ ਗਏ ਦਿਨ ਤਾਂ ਬਥੇਰੇ ਨਿਕਲ ਜਾਣੇ ਆ। ਪਰ ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਏਡੀਸੀ ਸਾਹਿਬ ਨੂੰ, ਡੀਸੀ ਸਾਹਿਬ ਨੂੰ ਵੀ ਹੁਣ ਨਵਾਂ ਬਹਾਨਾ ਤੁਹਾਡਾ ਕੀ ਹੈ? ਪੋਲਿਊਸ਼ਨ ਕੰਟਰੋਲ ਬੋਰਡ ਦਾ ਨਵਾਂ ਬਹਾਨਾ ਕੀ ਹੈ? ਇੱਕ ਹੋਰ ਅਸੀਂ ਗੱਲ ਸੁਣੀ ਹੈ ਕਿ ਇੱਥੇ ਸਾਡੇ ਚੀਫ ਇੰਜੀਨੀਅਰ ਨੇ ਰਤੜਾ ਸਾਹਿਬ ਕੋਈ, ਉਹਨਾਂ ਨੂੰ ਕਈ ਵਾਰੀ ਪੁੱਛਿਆ ਜਾ ਚੁੱਕਾ ਕਿ ਤੁਹਾਡਾ ਸਟੈਂਡ ਕੀ ਹੈ, ਤੇ ਉਹ ਵੀ ਗੱਲਾਂ ਗੋਲ-ਮੋਲ ਗੋਲ-ਗੋਲ ਘੁਮਾਈ ਜਾਂਦੇ ਪਏ ਆ, ਕੋਈ ਕਿਸੇ ਸਟੈਂਡ ਤੇ ਆ ਨਹੀਂ ਰਹੇ। ਤੇ ਪਿੱਛੇ ਜੇ ਸੁਣਨ ਚ ਆਇਆ ਕੋਈ ਛੁੱਟੀ ਵੀ ਉਹਨਾਂ ਨੂੰ ਮੈਡੀਕਲ ਲੀਵ ਦੀ ਵੀ ਲੋੜ ਸ਼ਾਇਦ ਪੈ ਜਾਣੀ ਹੈ ਅਗਲੇ ਕੁਝ ਦਿਨਾਂ ਦੇ ਵਿੱਚ। ਤੋ ਇਹ ਸਾਰੀਆਂ ਅੱਛਾ ਛੁੱਟੀ ਤੇ ਚੱਲ
ਨਹੀਂ ਜੀ, ਛੁੱਟੀ ਤੇ ਚਲੇ ਗਏ ਨੇ ਕਿ ਜਿੰਨੀ ਦੇਰ ਤੱਕ ਸਟੇ ਨਹੀਂ ਆਉਂਦੀ ਇਹਨਾਂ ਕੋਲੇ, ਉਹ ਉਨੀ ਦੇਰ ਤੱਕ ਛੁੱਟੀ ਤੇ ਰਹਿਣਗੇ।
ਤੱਕ
ਮਹਿਕਮਾ ਬਹਾਨਾ ਬਣਾ ਲਏਗਾ ਕਿ ਉਹਨਾਂ ਦੇ ਸਾਈਨਾਂ ਤੋਂ ਬਿਨਾਂ ਇਹ ਬੰਦ ਨਹੀਂ ਹੋ ਸਕਦਾ ਜੀ।
ਤੇ ਇੱਕ ਸਿਕਿਉਰਿਟੀ ਸਿਕਿਉਰਿਟੀ
ਚਲੋ ਇਹੋ ਜਿਹੀਆਂ ਖੇਡਾਂ ਇਹੋ ਜਿਹੀਆਂ ਖੇਡਾਂ ਜਿੰਨੀਆਂ ਮਰਜ਼ੀ ਖੇਡ ਲਓ ਭਗਵੰਤ ਮਾਨ ਸਾਹਿਬ, ਆਹ ਪਿੱਛੇ ਤੁਹਾਡੀਆਂ ਝੱਗਾਂ ਜਿਹੜੀਆਂ ਹੈਗੀਆਂ ਉਹ ਦੁਨੀਆ ਨੂੰ ਨਜ਼ਰ ਆ ਰਹੀਆਂ।
ਸਿਕਿਉਰਿਟੀ ਪੁਲਿਸ।
ਆਹ ਪਾਣੀ ਇੱਕ ਕਹਿੰਦੇ ਸਾਫ਼ ਹੈ।
ਪੁਲਿਸ ਪੁਲਿਸ।
ਦੂਜਾ ਇਹ ਇੱਕ ਹੋਰ ਗੱਲ ਕਿ ਜ਼ੀਰੋ ਲਿਕੁਇਡ ਡਿਸਚਾਰਜ ਹੈ ਜੀ। ਆਹ ਜ਼ੀਰੋ ਲਿਕੁਇਡ ਡਿਸਚਾਰਜ ਸੀਟੀਪੀ ਹੈ, ਸਭ ਤੋਂ ਵੱਡੀ ਗੱਲ, ਮੇਨ ਗੱਲ।
ਔਰ ਇੱਕ ਤਿੰਨ ਤਰੀਕ ਤੋਂ ਬਾਅਦ ਇੱਕ ਨਵੀਂ ਡਿਵੈਲਪਮੈਂਟ ਹੋਈ ਹੈ, ਕਾਲੇ ਪਾਣੀ ਦੀ ਰਾਖੀ ਵਾਸਤੇ ਪੁਲਿਸ ਨੂੰ ਖੜਾ ਦਿੱਤਾ ਗਿਆ ਹੈ ਔਰ ਪੁਲਿਸ ਮੁਲਾਜ਼ਮ ਪਰਲੇ ਸਾਈਡ ਤੇ ਖੜੇ ਨੇ, ਦਿਨ ਰਾਤ ਉਹਨਾਂ ਦੀ ਡਿਊਟੀ ਲੱਗਦੀ ਹੈ ਇੱਥੇ ਸ਼ਿਫਟ ਚੇਂਜ ਹੋ ਕੇ ਕਿ ਹਾਂਜੀ ਇੱਥੇ ਕੋਈ ਬੰਦਾ ਜਿਹੜੀ ਵੀ ਪਰ ਨਾ ਮਾਰ ਸਕੇ। ਇਸ ਕਰਕੇ ਹੀ ਉੱਥੋਂ ਦੇਖ ਕੇ ਪੁਲਿਸ ਮੁਲਾਜ਼ਮਾਂ ਨੂੰ ਸਾਨੂੰ ਇਧਰਲੇ ਪਾਸੇ ਆਉਣਾ ਪਿਆ ਕਿ ਵਰਨਾ ਅਸੀਂ ਉੱਥੋਂ ਹੀ ਲਾਈਵ ਕਰਨਾ ਸੀਗਾ ਕਿ ਹੁਣ ਕਾਲੇ ਪਾਣੀ ਦੀ ਰਾਖੀ ਕਰ ਰਹੀ ਆ ਪੰਜਾਬ ਸਰਕਾਰ, ਕਾਲੇ ਪਾਣੀ ਦੇ ਰਾਖੇ ਬਣ ਗਏ ਨੇ।
ਹਾਂਜੀ, ਇਹ ਬੜਾ ਇੰਟਰਸਟਿੰਗ ਡਿਵੈਲਪਮੈਂਟ ਹੈ ਜੀ, ਕਿਉਂਕਿ ਉੱਥੇ ਇੱਕ ਪੁਲਿਸ ਮੁਲਾਜ਼ਮ ਖੜੇ ਹੋ ਕੇ ਬੇਨਤੀ ਕਰ ਰਿਹਾ ਸੀ ਕਿ ਇਧਰੋਂ ਵੀਡੀਓ ਨਾ ਬਣਾਓ। ਹੁਣ ਉਹ ਇਹ ਨਹੀਂ ਚਾਹੁੰਦਾ ਸੀਗਾ ਸ਼ਾਇਦ ਕਿ ਵੀਡੀਓ ਨਾ ਬਣੇ, ਕੱਲ ਨੂੰ ਸ਼ਾਇਦ ਇੱਧਰ ਵੀ ਪੁਲਿਸ ਲੱਗ ਜਾਵੇ। ਅੱਜ ਅਸੀਂ ਬਣਾ ਦਿੱਤਾ ਹੈ, ਹੋ ਸਕਦਾ ਕੱਲ ਨੂੰ ਤੁਹਾਨੂੰ ਪਤਾ ਲੱਗੇ ਕਿ ਇੱਧਰ ਵੀ ਇੱਕ ਫੌਜ ਦੀ ਟੁਕੜੀ ਖੜੀ ਕਰ ਦਿੱਤੀ ਗਈ ਹੈ ਤਾਂ ਕਿ ਕਾਲੇ ਪਾਣੀ ਦੀ ਜਿਹੜੀ ਹੈ ਰੱਖਿਆ ਕੀਤੀ ਜਾ ਸਕੇ। ਤੇ ਚਲੋ ਜੀ, ਕਾਲੇ ਪਾਣੀਆਂ ਦੇ ਰਾਖੇ ਵੀ ਦੇਖਣੇ ਸੀ ਪੰਜਾਬ ਨੇ, ਕੋਈ ਗੱਲ ਨਹੀਂ। ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਮਿਲ ਕੇ ਲੜਾਈ ਜਿੱਤਣੀ ਹੈ, ਜਿੱਤਾਂਗੇ, ਜ਼ਰੂਰ ਜਿੱਤਾਂਗੇ। ਇਹਨਾਂ ਦੇ ਝੂਠ ਬਾਹਰ ਆ ਰਹੇ ਹੈ, ਇਹਨਾਂ ਦੀਆਂ ਵਾਅਦਾ ਖਿਲਾਫੀਆਂ ਸਾਫ਼ ਨਜ਼ਰ ਆ ਰਹੀਆਂ। ਹੁਣ ਇਹ ਤਾਂ ਨਹੀਂ ਕਹਿ ਸਕਦੇ ਘੱਟੋ ਘੱਟ ਕਿ ਅਸੀਂ ਝੂਠ ਨਹੀਂ ਬੋਲਿਆ, ਇਹ ਗੱਲ ਪੱਕੀ ਹੋ ਗਈ। ਬਾਕੀ ਦੇਖਦੇ ਹਾਂ ਜੀ, ਸਾਰਾ ਪੰਜਾਬ ਜਿੱਥੇ ਇੱਕ ਵਾਰੀ ਆ ਸਕਦਾ ਉੱਥੇ ਫਿਰ ਵੀ ਆ ਸਕਦਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਸਤਿ ਸ਼੍ਰੀ ਅਕਾਲ। ਬਾਈ।